ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ, ਇੱਕ ਹੱਥ ਬਲਾਸਪੁਰ ਪਿੰਡ ਹੈ, ਇਹ ਤੋਂ ਇਲਾਵਾ ਭਾਗੀਕੇ ਤੇ ਨਿਹਾਲ ਸਿੰਘ ਵਾਲਾ ਇਹਦੇ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣ ਰਹੀ ਹੈ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦਿਖਾਉਣੇ ਆ ਤੇ ਤਿੰਨੇ ਹੀ ਝੋਟੀਆਂ ਐ, ਤਿੰਨੇ ਹੀ ਪਹਿਲਣ ਤੇ ਤਿੰਨਾਂ ਨਾਲ ਹੀ ਬੱਚੇ ਕੱਟੀਆਂ, ਬਿਲਕੁਲ ਤਾਜ਼ੀਆਂ ਸੂਈਆਂ ਤੇ ਬੱਚਿਆਂ ਦੇ ਵੀ ਨਾੜੂਏ ਨਾਲ ਆ। ਜਿਵੇਂ ਪਹਿਲੇ ਨੰਬਰ ਵਾਲੀ ਝੋਟੀ ਨਾਲ ਤਾਂ ਜੈਡ ਬਲੈਕ ਕੱਟੀ ਹੈ, ਜੈਡ ਬਲੈਕ ਹੀ ਆਪ ਝੋਟੀ, ਇਹਦੇ ਨਾਲ ਇੱਕ ਮਾਰਕਿੰਗ ਦੇਖਦੇ ਆ ਤਾਂ ਨੀਲੀ ਰਾਵੀ ਚ ਪੈਂਦੀ ਹੈ। ਇਹ ਤੋਂ ਇਲਾਵਾ ਇੱਕ ਹੋਰ ਝੋਟੀ ਪਰਲੇ ਪਾਸੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਸੂਆ ਸਵਾਇਆ ਪਸ਼ੂ, ਜਿੰਨਾ ਕੁ ਬੌਲਾ ਬਾਈ ਦੱਸੂਗਾ, ਦੋ ਟਾਈਮ ਤਿੰਨ ਟਾਈਮ ਚੋਲਿਓ, ਤਸੱਲੀ ਕਰਨ ਦਾ ਹੱਕ ਹੈ। ਤੁਸੀਂ ਆਪਦੀ ਤਸੱਲੀ ਕਰਕੇ ਖਰੀਦਿਓ। ਵੀਡੀਓ ਦੇ ਜਿੱਦਾਂ ਦੇ ਪਸ਼ੂ ਹੁੰਦੇ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ, ਸੋ ਨਿਰਖ ਪਰਖ ਕਰਨਾ ਹੱਕ ਹੁੰਦਾ ਤੇ ਜਰੂਰ ਕੋਲ ਆ ਜਾਇਆ ਕਰੋ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ।
ਹਾਂ ਬਾਈ ਜਗਜੀਤ।
ਪਹਿਲੇ ਨੰਬਰ ਵਾਲੀ ਝੋਟੀ
ਇਹ ਬਾਈ ਇਹ ਪਰਸੋਂ ਹੀ ਸੂਈ ਆ, ਪਹਿਲਾ ਸੂਆ ਸੂਈ ਆ, ਮੂੰਹ ਦੇ ਵਿੱਚੋਂ ਦੋ ਦੰਦ ਆ, ਸਾਰੇ ਤਿੰਨੇ ਹੀ ਝੋਟੀਆਂ ਦੰਦਾਂ ਵਿੱਚ ਆ, ਤਿੰਨਾਂ ਦੇ ਮਗਰ ਹੀ ਬੱਚੇ ਕੱਟੀਆਂ ਜਗਜੀਤ।
ਠੀਕ ਹੈ।
ਹਾਂਜੀ।
ਅੱਛਾ, ਇਹਦਾ ਰੇਟ ਪਹਿਲੇ ਨੰਬਰ ਵਾਲੀ ਦਾ ਕੀ?
ਰੇਟ ਬਾਈ ਜਗਜੀਤ ਇਹ 1,35,000 ਰੁਪਏ ਦੀ ਕੱਟੀ ਦੇਵਾਂਗੇ।
ਖੋਲੀ ਇਹਨੂੰ। ਦੋਸਤੋ, ਦੋ ਦੰਦ, ਸੂਆ ਪਹਿਲਾ ਸੂਈ ਹੈ, ਪਰਸੋਂ ਸੂਈ ਹੈ, ਬੱਚੇ ਦਾ ਕੱਚਾ ਨਾੜੂਆ ਤੁਹਾਨੂੰ ਮੈਂ ਵੀਡੀਓ ਦੀ ਸ਼ੁਰੂਆਤ 'ਚ ਦਿਖਾਇਆ। ਸਿੰਗ ਸੋਹਣਾ ਕੁੰਡਾ, 1,35,000 ਰੇਟ। ਤੁਸੀਂ ਇਹਦਾ ਥਣ ਤੇ ਹਵਾਨਾ ਦੇਖੋ, ਚੰਗਾ ਹਵਾਨਾ ਦੱਸਦਾ। ਹਜੇ ਪਰਸੋਂ ਦੀ ਸੂਈ ਹੈ, ਦੁੱਧ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਪਤਲੀ ਪੂਛ ਮੁੱਢ ਦੇ ਵਿੱਚੋਂ ਸ਼ੁਰੂ ਹੁੰਦੀ ਹੈ, ਢਾਂਚਾ ਸੋਹਣਾ ਹੈ, ਥਣ ਸੋਹਣੇ ਹੈ। ਧੁੱਪ 'ਚ ਜਾਣ ਦੇ ਬਲਵਿੰਦਰ ਭਾਈ। ਸੋ ਇਹ ਝੋਟੀ ਪਹਿਲੇ ਨੰਬਰ ਤੇ ਦੇਖੋ ਤੁਸੀਂ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਵੀਡੀਓ ਦੇ ਵਿੱਚ ਹੀ ਇਹਨਾਂ ਦੀਆਂ ਧਾਰਾਂ ਵੀ ਮਾਰ ਦਿਆਂਗੇ, ਤੁਹਾਨੂੰ ਇਹਨਾਂ ਦੇ ਸੁਭਾਅ ਬਾਰੇ ਥੋੜਾ ਪਤਾ ਲੱਗ ਜਾਊਗਾ ਕਿਉਂਕਿ ਪਹਿਲਣਾ ਹੈ।
ਠੰਡੀਆਂ ਦਾ ਜਗਜੀਤ ਲੱਤ ਤਾਂ ਚੱਕਣੀ ਨਹੀਂ ਬਾਈ, ਜਿੱਥੇ ਧਰ ਲਿਆ ਪੈਰ ਉੱਥੇ ਹੀ ਰਹੂ।
ਠੀਕ ਹੈ, ਧੁੱਪ 'ਚ ਹੀ ਤੋਰੀ ਬਾਈ, ਪਰਾਂ ਦੀ ਜਾਣ ਦੀ ਮੇਰਾ। ਸੋ ਦੋਸਤੋ, ਇਹ ਝੋਟੀ ਨੂੰ ਫੇਰ ਦੇਖੋ ਤੁਸੀਂ, ਮੈਂ ਕੋਸ਼ਿਸ਼ ਕਰ ਲੈਣਾ ਹੁੰਨਾ ਵੀ ਤੁਹਾਨੂੰ ਹਰੇਕ ਪੱਖ ਤੋਂ ਦਿਖਾ ਸਕਾਂ, ਬਾਕੀ ਫੇਰ ਵੀ ਆ ਕੇ ਤੁਸੀਂ ਦੇਖਣਾ, ਪਸ਼ੂ ਖਰੀਦਣਾ ਨਾ ਖਰੀਦਣਾ ਤੁਹਾਡੀ ਮਰਜ਼ੀ ਹੁੰਦੀ ਹੈ, ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ। ਰੁਕ ਜੀ ਬਾਈ,
ਬਸ।
ਉਹ ਮੈਂ ਤੁਹਾਨੂੰ ਇਹਦੀ ਅਗਾੜੀ ਵੀ ਦਿਖਾ ਦਿਆਂ ਇੱਕ ਵਾਰ। ਇਦਾਂ ਦਾ ਇਹਦਾ ਥਣ ਦਾ ਸਾਈਜ਼ ਹੈ, ਲਿਆ ਬਾਈ। ਸੋ ਪਹਿਲੇ ਨੰਬਰ ਤੇ ਪਹਿਲਾ ਸੂਆ, ਦੋ ਦੰਦ ਝੋਟੀ, 1,35,000 ਰੇਟ, ਜੈਡ ਬਲੈਕ ਹੀ ਹੈ। ਪੂਛ ਇਹਦੀ ਵੀ ਕਾਲੀ ਦਿੰਦੀ ਹੈ ਤੇ ਇਹਦੀ ਕੱਟੀ ਦੀ ਵੀ ਪੂਛ ਕਾਲੀ ਹੈ। ਇਹਦੋਂ ਬਾਅਦ ਚ ਇੱਕ ਝੋਟੀ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ ਦੋਸਤੋ, ਇਹ ਵੀ ਪਹਿਲਣ ਹੈ, ਤਿੰਨੇ ਹੀ ਪਹਿਲਣ ਹੈ। ਦੰਦਾਂ 'ਚ ਕਿਵੇਂ ਆ ਬਾਈ ਆਪਾਂ ਨੂੰ ਦੱਸ ਦੂਗਾ। ਜਿਹੜੀ 2 ਨੰਬਰ ਤੇ ਆ ਬਲਵਿੰਦਰ ਬਾਈ ਝੋਟੀ।
ਇਹ ਬਾਈ ਜਗਜੀਤ, ਇਹਨੂੰ ਹੋ ਗਏ 4 ਦਿਨ ਸੂਈ ਨੂੰ। ਇਹ ਮੂੰਹ ਦੇ ਵਿੱਚੋਂ ਵੀ ਚਾਰ ਦੰਦ ਆ। ਇਹਦੇ ਥੱਲੇ ਇਸ ਟਾਈਮ 10 ਕਿਲੋ ਬੌਲਾ ਕੰਡੇ ਵਾਲਾ ਹੋਊ।
ਠੀਕ ਹੈ।
9.5 ਤਾਂ ਜਿਵੇਂ ਮਰਜ਼ੀ ਖੁੱਲਾ, ਚਾਹੇ ਕੋਈ ਤਿੰਨ ਟਾਈਮ ਜੋਖ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ।
ਇਹਦਾ ਰੇਟ ਕੀ ਕਰਦੇ ਹੋ?
ਇਹ ਬਾਈ 1,18,000 ਰੁਪਏ ਦੀ ਝੋਟੀ ਦੇਵਾਂਗੇ।
ਤੋਰ ਦੇ ਬਾਈ। 1,18,000 ਦੀ ਕੱਟੀ ਇਹਦੇ ਨਾਲ ਹੈ। ਇਹ ਚਾਰ ਦੰਦ ਆ ਤੇ 4 ਦਿਨ ਹੋ ਗਏ ਇਹਨੂੰ ਸੂਈ ਨੂੰ। ਬੱਚਾ ਹਜੇ ਵੀ ਇਹਦਾ ਲਵਾ ਤੁਹਾਨੂੰ ਦਿਸਦਾ ਹੋਣਾ, ਇਹਦੇ ਬੱਚੇ ਦੇ ਨਾਲ ਵੀ ਨਾੜੂਆ ਹੈ। ਢਾਂਚਾ ਦੇਖੋ, ਇਹ ਪੱਕੇ ਹਵਾਨੇ ਦੀ ਝੋਟੀ ਰਹੂਗੀ। ਦੁੱਧ 9.5 ਕਿਲੋ ਬਾਈ ਕਹਿੰਦਾ ਵੀ ਕੰਡੇ ਤੋਲ ਵਾਲਾ ਚੌਥੇ ਦਿਨ ਦੇ ਦਿਆਂਗੇ।
ਦੁੱਧ ਤਾਂ 10 ਹੀ ਆ ਜਗਜੀਤ, 9.5 ਦੀ ਤਾਂ ਗਾਰੰਟੀ ਆ ਅਗਲੇ ਘਰ ਦੀ ਵੀ।
ਸੋ ਦੇਖੋ ਤੁਸੀਂ ਇਹਦਾ ਵੀ ਢਾਂਚਾ। 1,18,000 ਰੇਟ ਹੈ। ਮੋੜੀ ਫੇਰ ਬਾਈ, ਧੁੱਪ 'ਚ ਜਾਣ ਦੀ ਬਲਵਿੰਦਰ। ਸੋ ਇਹ ਵੀ ਪਹਿਲਣ ਝੋਟੀ ਵਿਕਰੀ ਵਾਸਤੇ। ਲਿਆ ਬਾਈ ਵਾਪਸ। ਇਹ ਤੋਂ ਇਲਾਵਾ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ, ਫਿਰ ਆਪਾਂ ਇਹਨਾਂ ਦੇ ਬੱਚੇ ਬਾਈ ਛੱਡ ਲੂਗਾ ਤੇ ਨਾਲ ਧਾਰਾਂ ਚੈੱਕ ਕਰਾ ਦਿਆਂਗੇ। ਦੁੱਧ ਤਾਂ ਕਿਉਂਕਿ ਹਜੇ ਤਾਜ਼ੀਆਂ ਸੂਈਆਂ, ਹਜੇ ਥਣ ਪਾਸ ਕਰੋ।
ਦੁੱਧ ਤਾਂ ਬਾਈ ਪਲੂਣ ਦਾ ਅਸਲੀ ਤਾਂ ਰਿਜ਼ਲਟ ਜਾ ਕੇ 40 ਦਿਨ ਤੇ ਨਿਕਲਦਾ ਜਗਜੀਤ।
ਜਿਹੜੀ ਲਾਸਟ ਤੇ ਝੋਟੀ
ਤੇ ਪਰ ਇੰਨਾ ਕਾ ਖਰੀਆਂ ਬਹੁਤ ਆ, ਐ ਨਹੀਂਗਾ ਵੀ ਖਨੀ 8-8 9-9 ਕਿਲੋ ਵਾਲੀਆਂ ਪਹਿਲਣਾ ਨਿਕਲਣ, ਚੰਗਾ ਹੀ ਦੁੱਧ ਦੇਣਗੀਆਂ ਤਿੰਨੇ ਹੀ ਬਾਈ।
3 ਨੰਬਰ ਤੇ ਜਿਹੜੀ ਝੋਟੀ,
ਉਹ ਵੀ ਬਾਈ ਉਹ ਪਰਸੋਂ ਸੂਈ ਆ, ਉਹ ਉਹਦੇ ਨਾਲ 2-3 ਘੰਟੇ ਪਹਿਲਾਂ ਸੂਈ ਆ, ਉਹਨੂੰ ਵੀ ਅੱਜ ਤੀਜਾ ਦਿਨ ਹੀ ਆ। ਉਹਦੇ ਥੱਲੇ ਵੀ 7-8 ਕਿਲੋ ਬੋਲੀ ਹੋਊਗੀ, ਉਹਦੇ ਨਾਲ ਵੀ ਕੱਟੀ ਆ ਬਾਈ।
ਰੇਟ
ਉਹ ਦੰਦਾਂ ਦੇ ਵਿੱਚੋਂ ਦੋ ਦੰਦ ਆ, ਚੌਕ ਦਾ ਉਹਨੇ ਇੱਕ ਦੰਦ ਤੋੜਿਆ ਬਾਈ।
ਰੇਟ ਕੀ ਰਹੂਗਾ?
ਉਹ 1.10 ਦੀ ਦੇਵਾਂਗੇ ਬਾਈ।
ਖੋਲ। 1,10,000 ਦੀ ਦੋਸਤੋ। ਇਹ ਵੀ ਦੋ ਦੰਦ ਕੰਪਲੀਟ ਹੈ, ਚੌਕ ਵਾਲਾ ਇੱਕ ਤੋੜਿਆ ਤਾਂ ਹੁਣ ਤੁਸੀਂ ਇਹਨੂੰ ਚਾਰ ਦੰਦ ਹੀ ਮੰਨੋਗੇ। ਸੋ ਦੋਸਤੋ ਸਿੰਗ ਬੜਾ ਸੋਹਣਾ, ਬਿਲਕੁਲ ਛੋਟਾ। ਲੈ ਚੱਲ ਬਾਈ।
ਬਾਕੀ ਜਗਜੀਤ ਕੋਈ ਸਿਗਾਰਾਂ ਬਾਈ ਤਿੰਨਾਂ ਦੀ ਛੇੜ ਨਿਸ਼ਾਨੀ ਨਹੀਂ ਹੋਈ ਵੀ ਬਣਾਏ ਹੋਣਗੇ ਜਾਂ ਕੁਛ, ਤੇ ਬਣ ਗਏ ਤਾਂ ਇਦੋਂ ਵੀ ਅੱਧੇ ਹੀ ਰਹਿ ਜਾਣਗੇ।
ਠੀਕ ਹੈ। ਸੋ ਉਸੇ ਤਰ੍ਹਾਂ ਦੇ ਸਿੰਗ ਆ, ਬਣਾਉਣੇ ਚਾਹੀਦੇ ਨਹੀਂ ਵੈਸੇ, ਸਿੰਗ ਪਤਲਾ ਹੋ ਜਾਂਦਾ ਛੇਤੀ, ਨਾ ਬਣਾਇਆ ਜਾਵੇ ਤਾਂ ਚੰਗਾ ਹੁੰਦਾ।
ਹਾਂ, ਉਹ ਛੋਟਾ ਸਿੰਗ ਆ, ਕਈ ਵਾਰੀ ਕਿਸੇ ਮੈਂਹ ਨਾਲ ਪਾ ਲਿਆ ਬਾਈ ਟੁੱਟ ਜਾਂਦਾ।
ਸਹੀ ਹੈ। ਸੋ ਮੀਡੀਅਮ ਹਾਈਟ ਦੀ ਝੋਟੀ ਹੈ ਦੋਸਤੋ, ਹਜੇ ਇਹ ਦੰਦਾਂ 'ਚ ਹੈ, ਕੁਛ ਵਧੂ ਫੁੱਲੂਗੀ ਕਰਮ ਵਾਲੀ, ਕੁਛ ਥੋੜਾ ਇਹ ਲੱਗਦਾ ਵੀ ਇਹ ਥੋੜੀ ਘੱਟ ਸਾਂਭ ਵਾਲੇ ਕੋਲੋਂ ਆਈ ਹੈ। ਜਿਹੜਾ ਵੀਰ ਸੰਭਾਲੂਗਾ ਤਾਂ ਹੋਰ weight ਵੀ ਵਧਾਊਗੀ ਤੇ ਦੁੱਧ ਵੀ ਸੋਹਣਾ ਦੇਊਗੀ। ਰੇਟ 1,10,000। ਬਲਵਿੰਦਰ ਭਾਈ ਇਹਨੂੰ ਅਲੱਗ ਖੁਰਲੀ ਤੇ ਬੰਨ ਲਾ।
ਹਾਂ ਬਾਈ, ਇਹਨੂੰ ਬੰਨ ਦਿਆਂਗੇ ਜਾਂ ਬੱਲੀ ਕੱਢ ਦਿਆਂਗੇ, ਇੱਕ ਕੱਢ ਦਿਆਂਗੇ।
ਸੋ ਓਕੇ ਹਾਂ। ਸੋ ਦੋਸਤੋ ਧਾਰਾਂ ਮਾਰ ਕੇ ਦਿਖਾਉਣੀਆਂ, ਥੋੜੀਆਂ ਵਿਰਲੀਆਂ ਕਰ ਲਾਂਗੇ ਝੋਟੀਆਂ ਤਾਂ ਕਿ ਤੁਹਾਨੂੰ ਕਲੀਅਰ ਦਿਸ ਜੇ।
ਹਾਂ ਕੋਈ
ਸੋ ਇਹ ਲਾਸਟ ਉੱਤੇ 3 ਨੰਬਰ ਤੇ ਝੋਟੀ ਹੈ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਕੱਟੀਆਂ ਤਿੰਨਾਂ ਦੇ ਨਾਲ, ਬੱਚਿਆਂ ਦੇ ਨਾੜੂਏ ਤਿੰਨਾਂ ਦੇ ਹੈਗੇ ਆ ਨਾਲ।
ਇਹਨੂੰ ਬੰਨ ਕੇ ਫਿਰ ਇੱਧਰ
ਸੋ ਦੋਸਤੋ, ਇਹ ਝੋਟੀਆਂ ਜਿਹੜੀਆਂ ਉਹ ਤਾਂ ਨੀਲੀ ਰਾਵੀ ਵਾਲੀ ਤਾਂ ਪਸਮਾ ਹੀ ਲਈ ਹੈ ਬਾਈ ਨੇ, ਤੇ ਇਹ ਬਾਈ ਪਸਮਾਈ ਜਾਂਦਾ। ਪਹਿਲਾਂ ਇਸ ਝੋਟੀ ਦਾ ਪਸਮਾ, ਥਣ, ਧਾਰਾਂ ਦੇਖ ਲਈਏ ਆਪਾਂ।
ਦੇਖ ਲੈ ਬਾਈ ਜਗਜੀਤ, ਕੋਈ ਨਹੀਂ, ਕੋਲੇ ਕਰਕੇ ਦਿਖਾ ਦੇ। ਥਣ ਥੁਣ ਤਾਂ ਬਹੁਤ ਜ਼ਿਆਦਾ ਚੰਗਾ ਕਰ। ਬਾਕੀ ਬਾਈ ਹਵਾਨੇ ਤੇ ਨਾੜਾਂ ਬਹੁਤ ਆ, ਮਾਰਦੀ ਕਿਵੇਂ।
ਮਾਰ ਦੇ ਧਾਰਾਂ, ਚੱਲ ਮਾਰੀ ਧਾਰਾਂ ਫਿਰ ਪਹਿਲਾਂ ਇਹਦੀਆਂ।
ਬਸ ਚੱਲ ਚੱਲ ਬਾਈ, ਕੋਈ ਨਹੀਂ, ਚੱਲਣ ਪੈਰ ਵੀ ਨਹੀਂ।
ਹਾਂ,
ਇਹਨੂੰ ਕਿੱਥੇ ਕਰ ਮਾੜੀ ਜੀ ਫੜ ਇੱਕ ਮਿੰਟ।
ਅਗਲੇ ਥਣਾਂ ਚੋਂ ਧਾਰਾਂ ਦੇਖ ਲਓ, ਪਿਛਲੇ ਥਣਾਂ ਤੋਂ ਵੀ ਮਾਰੀ ਬਾਈ ਧਾਰਾਂ ਬਲਵਿੰਦਰ। ਇਹ ਪਿਛਲੇ ਥਣਾਂ ਚੋਂ ਧਾਰਾਂ ਦੋਸਤੋ। ਇਧਰੋਂ ਬਾਈ ਜਸਕਰਨ ਨੇ ਵੀ ਝੋਟੀ ਪਸਮਾ ਲਈ ਹੈ, ਇਹਦੀਆਂ ਵੀ ਪਹਿਲਾਂ ਪਸਮਾ ਦੇਖ ਲੈਂਦੇ ਹਾਂ।
ਆ ਜਾ ਬਾਈ। ਠੰਡੀ ਠੁੰਡੀ ਬਾਈ ਦੇਖ ਲੈ, ਪਰਸੋਂ ਦੀ ਕੱਚਾ ਬੱਚਾ ਹਜੇ, ਕੋਈ ਔਲੂ ਵਾਲਾ ਕੋਈ ਪੈਰ ਤਾਂ ਜਗਜੀਤ ਤਿੰਨੇ ਹੀ ਆਏ ਮੰਨ ਲਾ ਵੀ
ਸਹੀ ਹੈ,
ਫੜੀ ਮਾੜਾ ਜਿਹਾ ਮੂਹਰੇ ਬੱਚਾ
ਚਾਹੇ ਦੋਨੇ ਪਾਸੇ ਬਹਿ ਕੇ ਚਬਾਈ ਕਰ ਲਈ ਤੂੰ।
ਮਾਰੀ ਧਾਰਾਂ ਬਾਈ।
ਲਓ।
ਸੋ ਇਹਦੇ ਵੀ ਥਣ ਤੁਸੀਂ ਦੇਖ ਲਓ, ਪੋਲੀ ਧਾਰ ਆ ਬਿਲਕੁਲ। ਇਸੇ ਤਰ੍ਹਾਂ ਹੀ ਮਾਰਦੇ ਕੱਲੇ ਕੱਲੇ ਥਣ ਦੀ ਜਸਕਰਨ।
ਲੈ ਬਾਈ,
ਅਗਲੇ ਥਣਾਂ ਚੋਂ ਮਾਰ,
ਹੁਣ ਤਾਂ ਖੜੀ ਹੈ।
ਪਰਲੇ ਅਗਲੇ ਚੋਂ ਮਾਰ।
ਮਾੜਾ ਜਿਹਾ
ਸੋ ਇਹ ਅਗਲੇ ਥਣ ਚੋਂ ਧਾਰ ਹੈ।
ਦੋਨਾਂ ਦੇ ਮੱਧਾ ਧਾਰ
ਓਕੇ।
ਹੁਣ ਤੋਂ ਹੀ ਫੜੀ ਕਰਦੀ ਹੈ ਮੜੀ ਜਿਹੀ ਔਲਾ।
ਨਾ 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 ਥੋੜਾ ਵੀ ਧਾਰ ਬਾਲਟੀ ਧਾਰ ਦੇ ਕੇ
ਸੋ ਹੁਣ ਦੋਸਤੋ ਦੇਖ ਲਓ ਤੁਸੀਂ ਧਾਰਾਂ ਪਿਛਲੇ ਥਣਾਂ ਚੋਂ, ਜਸਕਰਨ ਅਗਲਿਆਂ ਚੋਂ ਮਾਰ ਦੇਵੇ। ਇਹ ਅਗਲੇ ਥਣਾਂ ਚੋਂ ਧਾਰਾਂ। ਸੋ ਇਹ ਝੋਟੀ ਦੋਸਤੋ ਤੁਸੀਂ ਹੁਣ ਦੇਖ ਲਈ ਫੇਰ। ਸੋ ਇਹ ਵੀ ਝੋਟੀ ਦੋਸਤੋ ਪਸਮਾ ਲਈ ਹੈ ਬਾਈ ਨੇ। ਧਾਰਾਂ ਇਹਦੀਆਂ ਵੀ ਆਪਾਂ ਦੇਖ ਲੈਂਦੇ ਹਾਂ ਕਿੱਦਾਂ ਦੀਆਂ ਨਿਕਲਦੀਆਂ। ਦੋਸਤੋ ਧਾਰਾਂ ਇਸ ਝੋਟੀ ਦੀਆਂ ਵੀ ਦੇਖ ਲਓ ਤੁਸੀਂ ਇੱਕ ਵਾਰ।
ਚਵਾਈ ਚਬੂਈ ਇਹਦੀ ਜਗਜੀਤ ਮੋਟੀ ਬਹੁਤ ਆ ਬਾਈ।
ਪਿਛਲੇ ਥਣਾਂ ਚੋਂ ਮਾਰੀ ਬਲਵਿੰਦਰ ਧਾਰਾਂ ਬਾਈ।
ਬਾਕੀ ਹਜੇ ਚਵਾਈ ਦੋ ਦੋ ਤਿੰਨ ਤਿੰਨ ਡਾਂਗੀ ਹੋਈ ਆ।
ਦੋਸਤੋ ਚੁਆਈ ਹਜੇ ਨਿਕਲੂਗੀ, ਪੋਲੀ ਧਾਰ ਇਹਦੀ ਵੀ ਦਿੰਦੀ ਹੈ। ਸੋ ਇਹ ਦੋਸਤੋ ਝੋਟੀਆਂ ਅੱਜ ਜਿਹੜੀਆਂ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ 3 ਨਾਗ ਟੋਟਲ। ਤੁਸੀਂ ਆ ਕੇ ਦੇਖ ਲਿਓ, ਜਿਹੜਾ ਪਸ਼ੂ ਤੁਹਾਨੂੰ ਜੱਚਦਾ, ਠੰਡੀਆਂ ਸੁਭਾਅ ਦੀਆਂ ਤੇ ਪਹਿਲਣ ਝੋਟੀਆਂ। ਬਾਕੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਮਿਹਰਬਾਨੀ।